ਸਾਹਿਬ ਨੇ ਇਹ ਦਰਸਾ ਦਿੱਤਾ ਕਿ ਅਸਲ ਗੁਰੂ ਹੁਣ ਸ਼ਬਦ ਹੈ, ਗਿਆਨ ਹੈ, ਤੇ ਇਸ ਸ਼ਬਦ ਸਰੂਪ ਦਾ ਸਤਕਾਰ, ਅਦਬ ਉਹ ਸਰੀਰਕ ਸਰੂਪ ਤੋਂ ਵੀ ਉੱਚਾ ਹੈ। ਮਤਲਬ ਸ਼ਬਦ ਗੁਰੂ ਦੇ ਸਿਧਾਂਤ ਦੀ ਨੀਂਹ ਰੱਖ ਦਿੱਤੀ ਉਹਨਾਂ ਨੇ। ਇਸੇ ਲਈ ਆਪ ਪਹਿਲਾਂ ਮੱਥਾ ਟੇਕਿਆ।
ਮਤਲਬ ਗੁਰੂ ਨੇ ਖੁਦ ਹੀ ਸ਼ਬਦ ਦੀ ਸਰਵਉੱਚਤਾ ਨੂੰ ਸਥਾਪਿਤ ਕੀਤਾ। ਇਹ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਤੇ ਇਹ ਸਾਰਾ ਕੰਮ ਸੌਖਾ ਨਹੀਂ ਸੀ, ਚੁਣੌਤੀਆਂ ਵੀ ਆਈਆਂ।
ਅੱਛਾ, ਕਿਹੋ ਜਿਹੀਆਂ ਚੁਣੌਤੀਆਂ?
ਜਿਵੇਂ ਉਸ ਸਮੇਂ ਹੋਰ ਵੀ ਕਈ ਕਵੀ ਸਨ, ਕਾਨਾ, ਛੱਜੋ, ਸ਼ਾਹ ਹੁਸੈਨ, ਪੀਲੂ। ਉਹ ਵੀ ਚਾਹੁੰਦੇ ਸੀ ਕਿ ਉਹਨਾਂ ਦੀਆਂ ਰਚਨਾਵਾਂ ਸ਼ਾਮਿਲ ਹੋਣ, ਪਰ ਗੁਰੂ ਸਾਹਿਬ ਨੇ ਕਸਵੱਟੀ ਰੱਖੀ ਸੀ, ਗੁਰਮਤ ਦੀ ਕਸਵੱਟੀ।
ਗੁਰਮਤ ਦੀ ਕਸਵੱਟੀ।
ਹਾਂਜੀ, ਮਤਲਬ ਸਿਰਫ ਉਹੀ ਬਾਣੀ ਸ਼ਾਮਿਲ ਕੀਤੀ ਜਿਸ ਵਿੱਚ ਇੱਕ ਨਿਰੰਕਾਰ ਦੀ ਸਿਫਤ ਸੀ, ਹਉਮੈ ਦੀ ਗੱਲ ਨਹੀਂ ਸੀ, ਤੇ ਜੋ ਸੱਚ ਦੇ ਰਾਹ ਤੇ ਤੋਰਦੀ ਸੀ। ਕਿਸੇ ਦੀ ਨਿੱਜੀ ਪ੍ਰਸਿੱਧੀ ਜਾਂ ਕਰਮਕਾਂਡ ਦਾ ਪ੍ਰਚਾਰ ਨਹੀਂ।
ਤੇ ਫਿਰ ਗੋਇੰਦਵਾਲ ਸਾਹਿਬ ਤੋਂ ਪਹਿਲੇ ਗੁਰੂਆਂ ਦੀ ਬਾਣੀ ਵਾਲੀਆਂ ਪੋਥੀਆਂ ਲੈਣ ਜਾਣਾ?
ਹਾਂ, ਉਹ ਬਾਬਾ ਮੋਹਨ।